ਬਾਹਰ ਬੈਠੇ ਕਦੀ ਇਹ ਗੱਲ ਕਰਦੇ ਵੀ ਟੀਮਾਂ ਦੋਨੇ ਚੰਗੀਆਂ, ਮੈਚ ਹੋਣਗੇ ਟਿਕਾਣੇ, ਜੱਟ ਆਉਣਗੇ, ਪਤਾ ਲੱਗ ਜੂ ਕਿੰਨਾ ਕੁ ਡੂੰਘਾ ਪਾਣੀ। ਉਹ ਕੁੰਡੀਆਂ ਨੇ, ਕੁੰਡੀਆਂ ਨੇ ਸਿੰਘ ਫਸ ਗਏ। ਤੇ ਮਿੱਤਰੂ ਮੁੰਡੇ ਨੇ ਖਾਣੀ ਕਿ ਡਾਂਗ ਉੱਤੇ ਡੇਰਾ ਜੱਟ ਦਾ, ਇਸ ਗੱਲ ਦਾ ਵਹਿਮ ਨਾ ਜਾਣੀਂ ਕਿ ਡਾਂਗ ਉੱਤੇ ਡੇਰਾ ਜੱਟ ਦਾ।
ਹਾਂ, ਕਿੰਨੇ ਹੋ ਗਏ ਵੀਰ ਪੁਆਇੰਟ?
ਸੈੱਟ ਪੁਆਇੰਟ ਭਾਜੀ, ਸੈੱਟ ਪੁਆਇੰਟ।
ਹਾਂ, ਖੁਰਦਪੁਰ ਦਾ ਸੀ ਕੱਪ ਯਾਰੋ, ਖੁਰਦਪੁਰ ਪਿੰਡ ਦਾ ਸੀ ਕੱਪ ਸੀ ਯਾਰੋ, ਟੀਮਾਂ ਪਹੁੰਚੀਆਂ ਵੱਖੋ ਵੱਖ ਸੀ ਯਾਰੋ, ਟੌਪ ਦੇ ਲੀਬਰੋ, ਟੌਪ ਦੇ ਅਟੈਕਰ, ਹਰ ਇੱਕ ਦੀ ਬਾਜ ਵਾਲੀ ਅੱਖ ਸੀ ਯਾਰੋ। ਕਮਲ, ਕੌਣ ਚੱਕੂ ਪੁੱਤ ਸੋਨੇ ਰੰਗਾ ਕੱਪ ਯਾਰੋ, ਕੌਣ ਚੱਕੂ ਰੰਗੀਲਿਆ ਸੋਨੇ ਰੰਗਾ ਕੱਪ ਯਾਰੋ।
ਲਓ ਸਾਹਮਣੇ ਭੋਜੋ ਵਾਲੀਏ ਤਿਆਰ ਬਰ ਤਿਆਰ ਆ ਮੇਰੇ ਵੀਰੋ। ਬੱਲੇ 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 ਬੱਲੇ। ਡਿਊਜ਼ ਹੋ ਗਈ ਹੈ ਜੀ, ਡਿਊਜ਼ ਹੋ ਗਈ ਹੈ ਮੇਰੇ ਵੀਰੋ।